ਬੀਟੀਰਾ ਜ਼ਿਲ੍ਹਾ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਦਾ ਮੰਗਾ ਮਾਸ ਦੇਖ ਨੂੰ ਲਿਆ ਆਫਤਲ ਦੇ ਇਲਾਜ ਲਈ ਆਏ ਦੋ ਤੇ ਆਮਚਾਰ ਲੜਾਈ ਝਗੜੇ ਦੇ ਸਹੀਤ ਪ੍ਰਭਾਵ ਵਿੱਚ ਰੱਖਿਆ ਤੇ ਸਵਾਲ ਚੱਕ ਦਿੱਤੇ ਜਾਣਕਾਰੀ ਮੁਤਾਬਕ ਦੋ ਤੇ ਆਮਚਾਰ ਪਹਿਲਾਂ ਹੀ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਬਿਨੁਤਰਾ ਗੇਟ ਗੁਰਦਾਸਪੁਰ ਸਿਵਲ ਹਸਪਤਾਲ ਵਿੱਚ ਇਲਾਜ ਲਈ ਪਹੁੰਚਣ ਤੋਂ ਬਾਅਦ ਜਦ ਇੱਕ ਧਿਰ ਦੇ ਲੋਕ ਨੇ ਡਾਕਟਰ ਦੇ ਕਮਰੇ ਵਿੱਚ ਚੈੱਕਅਪ ਕਰਵਾ ਰਹੇ ਸਨ ਤਾਂ ਇਹ ਦੂਜੀ ਤੇ ਕੁਝ ਨੌਜਵਾਨ ਆਏ ਅਤੇ ਡਾਕਟਰ ਦੇ ਕਮਰੇ ਵਿੱਚ ਦਾਖਲ ਹੋ ਕੇ ਹਮਲਾ ਕਰ ਦਿੱਤਾ। ਇੱਕ ਹਮਲੇ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਸਪੱਸ਼ਟ ਤੌਰ ਤੇ ਵਖਾ ਜਾ ਸਕਦਾ ਹੈ ਕਿ ਹਮਲਾਰਾਂ ਮੂੰਹ ਤੇ ਕਪੜਾ ਬੰਨ੍ਹ ਕੇ ਪਹਿਲਾਂ ਬਾਹਰ ਚੋਂ ਦਾਖਲ ਹੁੰਦੇ ਹਨ ਅਤੇ ਫਿਰ ਡਾਕਟਰ ਦੇ ਕਮਰੇ ਵਿੱਚ ਜਾ ਕੇ ਹਮਲਾ ਕਰਕੇ ਮੌਕੇ ਤੇ ਫਰਾਰ ਹੋ ਜਾਂਦੇ ਹਨ। ਦੇਸ਼ ਮੁਕੇ ਕਸਸਪੀ ਗੁਰਦਾਸਪੁਰ ਅਦਿੱਤਿਆ ਨਿਯਤ ਹੈ ਸੀਸੀਟੀਵੀ ਰਿਕਾਰਡਿੰਗ ਦੇ ਆਧਾਰ ਤੇ ਹੰਮੜਾਵਾਦੀ ਪਛਾਣ ਕਰ ਲਈ ਗਈ ਹੈ ਅਤੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਗਗਵਿੰਦਰਜੀਤ ਸਿੰਘ ਨੇ মিডিਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਜਿਨ੍ਹਾਂ ਵੱਲੋਂ ਹਸਪਤਾਲ ਵਿੱਚ ਹਮਲਾਵਤ ਕੀਤੀ ਗਈ ਹੈ ਉਸ ਦਾ ਖਰਚਾ ਦੋਸ਼ੀਆਂ ਕੋਲੋਂ ਵਸੂਲਿਆ ਜਾਵੇਗਾ ਅਤੇ ਹਸਪਤਾਲ ਦੀ ਸੁਰੱਖਿਆ ਨੂੰ ਹੋਰ ਵੀ ਮਜ਼ਬੂਤ ਕੀਤਾ ਜਾਵੇਗਾ ਹਾਊਂਡ ਦੇ ਹੱਕ ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨੀ ਐਲਐਮਆਈ ਟੀਵੀ ਮੰਜਾਬ ਤੋਂ ਖਾਸ ਰਿਪੋਰਟ মিনা ਘਮਰੀ ਸਿਵਲ ਹਸਪਤਾਲ ਗੁਰਦਾਸਪੁਰ ਐਸ ਅਟਸਟਫਰਸ ਕੰਮ ਕਰਦੀ ਵੀ ਹੈ ਔਰ ਮੈਂ ਜੋ ਰਾਤ ਤੇ ਪਿੱਤਿਆ ਜਿਹੜਾ ਸਮਾਂ ਆ ਰਾਤ ਦਾ ਬਹੁਤ ਹੰਗਾਮਾ ਹੋ ਚੁੱਕਾ ਹੈ ਤੇ ਲੇਕਿਨ ਇੱਥੇ ਜੋ ਹੰਗਾਮਾ ਹੋਇਆ ਡਾਕਟਰ ਰੋਹਿਤ ਪ੍ਰੈਜ਼ੈਂਟ ਸੀਗੇ ਔਰ ਜਿਹੜੀ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਅਗੇ ਰਿਤੂ ਉਹ ਵੀ ਪ੍ਰੈਜ਼ੈਂਟ ਸੀਗੇ ਜਦਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਐਦਾ ਜਿਹੜੀ ਸ਼ਾਂਤੀ ਬਣਾਈ ਰੱਖਣ ਕੋਈ ਵੀ ਹੰਗਾਮਾ ਜਿਹੜਾ ਹੈ ਹਸਪਤਾਲ ਦੇ ਵਿੱਚ ਨਾ ਕਰਨ ਵੈਸੇ ਤੇ ਬਾਹਰ ਵੀ ਨਹੀਂ ਕਰਨਾ ਚਾਹੀਦਾ ਬਟ ਹਸਪਤ ਗਮਜਣਾ ਨਾ ਕਰਨ ਤਾਂ ਕਿ ਜਿਹੜੀ ਆ ਟਾਈਟ ਜਿਹੜੀ ਸਿਕਿਉਰਟੀ ਜਿਹੜੀ ਉਹ ਹੋਣੀ ਚਾਹੀਦੀ ਆ ਪਰ ਲੇਕਿਨ ਨਾ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਇੱਥੇ ਜਿਹੜੀ ਟਾਈਟ ਸਿਕਿਉਰਟੀ ਦਿੱਤੀ ਜਾਵੇ ਤਾਂ ਜੋ ਜਿਹੜਾ ਡਾਕਟਰਸ ਔਰ ਸਟਾਫ ਜਿਹੜਾ ਆਪਣੇ ਬੜੇ ਆਰਾਮ ਨਾਲ ਕੰਮ ਕਰ ਸਕਣ ਜਿਸ ਕਨ ਰਾਤ ਜਿਹੜੀ ਬਹੁਤ ਪਰੇਸ਼ਾਨੀ ਆ ਚੁੱਕੀ ਆ ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮ ਐਲ ਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ ਹਰ ਇੱਕ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ ਜਿਸ ਕਰਕੇ ਫੀਮੇਲ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰ ਜਿਹੜੇ ਆ ਉੱਥੇ 24 ਘੰਟੇ ਤਾਇਨਾਤ ਰਹਿੰਦੇ ਆ ਔਰ ਬਸ ਸ਼ਾਸਨ ਕੋ ਇਹ ਹੀ ਮੰਗਾ ਕਿ ਜਿਹੜੀ ਸਾਨੂੰ ਟਾਈਟ ਤੋਂ ਟਾਈਟ ਸਿਕਿਉਰਿਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਥੈਂਕ ਯੂ ਮਾਮਲਾ ਇਦਾਂ ਕਿ ਕਰੀਬਨ 8:30 ਵਜੇ ਕੋਈ ਦੋ ਮੈਡੀਕਲ ਲੀਗਲ ਕੇਸਿਸ ਆਏ ਨੇ ਲੜਾਈ ਝਗੜੇ ਵਾਲੇ ਕੇਸਿਸ ਉਹਨਾਂ ਦਾ ਟਰੀਟਮੈਂਟ ਬਾਰਾ ਕੀਤਾ ਆ ਮੈਡੀਕਲ ਲੀਗਲ ਜਿਹੜਾ ਐਮ ਐਲ ਆਰ ਹੁੰਦਾ ਉਹ ਆਪਾਂ ਕੱ ਡਾਕਟਰ ਰੋਹਿਤ ਡਿਊਟੀ ਤੇ ਸੀ ਕਟਨ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਨ ਆਏ ਨੇ ਹੁਣ ਏਦਾਂ ਹੈ ਕਿ ਉਹਨਾਂ ਨੂੰ ਆਪਾਂ ਕਹਿ ਕੇ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦੋ ਬਾਅਦ ਸਾਡਾ ਕੱਟਦੇ ਨੇ ਉਹ ਮੈਡੀਕਲ ਲੀਗਲ ਕੱਟਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ ਉਹ ਪਤਾ ਲੱਗ ਗਿਆ ਕਿ ਉਹਨਾਂ ਦੀ ਐਂਟੀ ਪਾਰਟੀ ਸੀ ਉਹ ਆ ਕੇ ਤੇ ਇਹਨਾਂ ਨੂੰ ਪੈਗੇ ਇੱਥੇ ਬਹੁਤ ਪਣ ਤੋੜ ਕੀਤੀ ਪਹਿਲਾਂ ਡਾਕਟਰ ਰੋਹਿਤ ਸੀ ਉਹ ਕਿਤੇ ਬੜੀ ਮੁਸ਼ਕਲ ਨਾਲ ਇੱਥੋਂ ਨਿਕਲੇ ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪਰੇ ਰੂਮ ਚ ਬਹੁਤ ਪਣ ਤੋੜ ਕੀਤੀ ਹੈ ਸਾਡਾ ਸ਼ੀਸ਼ਾ ਤੋੜਤਾ ਸ਼ੀਸ਼ਾ ਤੋੜਨ ਤੋਂ ਬਾਅਦ ਕੁੱਟਦੇ-ਕੁੱਟਦੇ ਉਹ ਵਾਰਡ ਵਿੱਚ ਚਲੇ ਗਏ ਨੇ ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਬਹੁਤ ਜ਼ਿਆਦਾ ਹੁਣ ਅਦਾ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਂਦੇ ਨੇ OVC ਉਸ ਟਾਈਮ ਹੁਣ ਆਇਆ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰ ਸਾਨੂੰ ਉਸ ਟਾਈਮ ਐ ਸੀ ਸਤੂ ਸੇ ਕੀ ਕਰਨਾ ਚਾਹੋਗੇ ਜਿਹੜੀ ਕਰਨਾ ਬਾਕੀ ਹੈ ਦੇਖੋ ਸਾਡੀ ਪ੍ਰੋਸੀਜਨ ਤੋਂ ਇਹੀ ਮੰਗ ਆ ਜੀ ਅਸੀਂ ਪਹਿਲੇ ਵੀ ਆਪਣੀ ਮੰਗ ਰੱਖੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਆਪਣੀ ਐਮਰਜੈਂਸੀ ਅੱਛੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ 24 ਘੰਟੇਾਂ ਬਜਟ ਸੀ ਚੱਲਦੀ ਰਹਿੰਦੀ ਆ ਸਾਡੇ ਕੋ ਫੀਮੇਲ ਸਟਾਫ ਵੀ ਨੇ ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ ਡਾਕਟਰਸ ਵੀ ਪ੍ਰੈਸੈਂਟ ਹੁੰਦੇ ਨੇ ਹੁਣ ਅਸਾਂ ਨੂੰ ਸਿਕਿਉਰਿਟੀ ਚਾਹੀਦੀ ਆ ਇਸ ਥੀਸ ਲਈ ਸਾਡੇ ਕੋ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ ਉਹਨੇ ਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ ਪੂਰਾ ਉਹਨੇ ਹਸਪੀਟਲ ਦੇਖਣਾ ਹੁੰਦਾ ਉਹ ਕੱਲਾ ਇੱਕ ਮੁਲਾਜ਼ਮ ਕੁਝ ਨਹੀਂ ਕਰ ਸਕਦਾ ਸਾਡੀ ਪ੍ਰੋਸੀਜਨ ਮੈਂ ਹੀ ਮੰਗਦਾ ਕਿ ਇੱਥੇ ওভার ਦਾ ਲੋਕ ਇੱਕ ਵਧੀਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਇਹ ਸਾਰੀ ਐਮਰਜੈਂਸੀ ਅਸੈਂਬਲੀ ਨੂੰ ਇਹ ਸਾਨੂੰ ਪੂਨ ਦੇ ਪ੍ਰੋਵਾਈਡ ਕਿਤੇ ਜਾ ਕੋਈ ਸ਼ਿਕਾਇਤ ਕਰਤੀ ਤੁਸੀਂ ਇਹ ਹਾਂਜੀ ਸਾਡੇ ਵੱਲੋਂ ਪੁਲਿਸ ਨੂੰ ਕੱਲ ਰਾਤ ਹੀ ਸ਼ਿਕਾਇਤ ਕਰ ਦਿੱਤੀ ਗਈ ਸੀ ਉਹਨਾਂ ਦੀ ਵੀਡੀਓ ਆਈ ਸੀਸੀਟੀਵੀ ਵੀਡੀਓ ਸਾਡੇ ਕੋਲ ਹੈਗੀ ਕੱਲ ਕੱਲ ਇਵਨਿੰਗ 'ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਫੋੜ-ਫੋੜ ਕਰਨ ਦਾ ਜਿਹੜਾ ਹੈਗਾ ਬਾਕੀ ਸਾਹਮਣੇ ਆਇਆ ਸੀ ਤੋਂ ਇਮੀਡੀਏਟਲੀ ਸਾਡੇ ਐਸਐਸਓ ਸਾਹਿਬ ਆਜਾ 5 ਮਿੰਟਾਂ 'ਚ ਮੁਕੇ ਤੇ ਆ ਗਏ ਸੀ ਉਹਦੇ 'ਚ ਪਤਾ ਚੱਲਿਆ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਉਣ ਵਾਸਤੇ ਇੱਥੇ ਆਏ ਸੀਗੇ ਤੋਂ ਉਹਨਾਂ ਦੇ ਆਪਾਂ ਪਾਰਟੀ ਦੇ ਵਿੱਚ ਆਪਸ 'ਚ ਇੱਥੇ ਇੱਕ ਵਾਕਿਆ ਹੋਇਆ ਹੈਗਾ ਤੋ ਉਹ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਅਸੀਂ ਸਿਵਲ ਸਰਪੰਚ ਸਾਹਿਬ ਨਾਲ ਗੱਲ ਕਰ ਪਈ ਸੀ ਜਿਨ੍ਹਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈਗੀ ਅਸੀਂ ਇਹ ਦੇ ਚਾਹਤ ਜਿਹੜੇ ਵੈਲੂਐਂਟ ਜਿਹੜੇ ਡਿਸਟ੍ਰਿਕਟ ਵੈਲੂਐਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਜਿਹੜੀ ਹੈ ਦਰਸ ਕਰ ਦੇਗੇ ਪਰ ਅਸੀਂ ਉਹ ਜਿਹੜੀ ਜਿਨ੍ਹਾਂ ਨੇ ਇਹੋ ਜਿਹਾ ਬਾਕੀ ਆ ਕਿਹਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਸੇ ਅਮਲ ਵਿੱਚ ਲਿਆਉਗੇ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਟ੍ਰਿਕਲੀ ਨੋਟਿਸਿਬਲੀ ਆ ਗਿਆ ਹੈ ਸੀਵਲ

is around 1 lakh oh bhi it would be recovered from the assums oh, yeah. jinna ne a e property da damage kitta so yeah. that it becomes as a deterrent to one and all uh, jehde uh, public place te jaake public property da nuksan karde ਸਸੋਟੀ ਜਿਹੜੇ ਵੈਲਵੈਂਟ ਜਿਹੜੇ ਪ੍ਰੋਵੀਜਨਸ ਹੈਗੇ ਉਸ ਹਸਪੀਟਲ ਇਸ ਕਿਉਂਟੀ ਜਿਹੜਾ ਨੋ ਅਗੈਨਾਸਸ ਕੀਤਾ ਜਾਵੇਗਾ ਅਨ ਅਕੋਰਡਿੰਗਲੀ ਜਿਹੜਾ ਨਾਸੋਸੀ ਐਕਸ਼ਨ ਹੈ ਉਹ ਸ਼ੀਟ ਲਿਮਟ ਕਰਾ ਲਿਆ ਜੀ ਸਰ ਅਜੇ ਇੱਕ ਵੀ ਇੰਪੋਰਟੈਂਟ ਚੀਜ਼ ਆ ਵੀ ਹੈ ਕਿ ਇਹਦੇ ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਤੇ ਡਾਕਟਰਸ ਤੇ ਵੀ ਕੋਈ ਸੱਟਾ ਸੁੱਤਾ ਲੱਗਿਆ ਇਹੋ ਜੀ ਕੋਈ ਗੱਲਬਾਤ ਨਹੀਂ ਹੈ ਜੀ ਔਰ ਦੋਨੋਂ ਵੈਲਵੈਂਟ ਪਾਰਟੀ ਜਿਹੜੇ ਡਾਕਟਰ ਦੇ ਨਾਲ ਇਥੇ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਇੰਸੀਡੈਂਟ ਸਾਹਮਣੇ ਨਹੀਂ ਆਇਆ ਸਰ 200 ਬੈੱਡ ਦਾ ਹਸਪੀਟਲ ਹੈਗਾ ਲੇਕਿਨ ਸਿਰਫ ਰਾਤ ਨੂੰ ਸ ਇੱਕ ਕੋਪਸ ਕਰਮੀ ਜਿਹੜਾ ਤਨਾਤ ਹੋਦਾ ਉਹ ਅਸੀਂ ਵੈਲੂਏਸ਼ਨ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸਟੱਟ ਪਰਸਪੈਕਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਵੀ ਆਪਾਂ ਸੇ ਸिखਾ ਦਿਆਗੇ ਉਹ ਅਸੀਂ ਵੈਲੂਏਸ਼ਨ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਸ ਜਿਹੜਾ ਸਟੱਟ ਪਰਸਪੈਕਸ਼ਨ ਐ ਬਾਕੀ ਜਿਹੜੀ ਜਿਹੜੀ ਸਰਕਮਸਟੈਂਸੀਜ਼ ਹੈ ਉਹਨੂੰ ਦੇਖ ਕੇ ਅਸੀਂ ਅਗਲੀ ਕਦਮ ਜੇ ਮਤਲਬ ਰੋਕੀ ਟ੍ਰੇਸ ਹੋਇਆ ਕੋਈ ਜਦ ਪਤ ਲੱਗਾ ਪਛਾਣ ਹੋਈ ਕਿ ਦੇਖੋ ਜੀ ਇਹ ਬੰਦੇ ਆਈਡੈਂਟੀਫਾਈਡ ਹੈ ਵੀਲ ਸ਼ੂਨਾ ਵੈਸ